ਸਰਕਾਰ ਹੈ, ਦੋ ਪੰਜਾਬੀ ਬੰਦੇ ਸੀਗੇ, ਕੋਈ ਮੈਂ ਵੀ ਨਹੀਂ ਕਰਦਾ, ਹੱਟੇ ਕੱਟੇ ਬੰਦੇ ਸੀਗੇ ਤੇ ਇਹੋ ਜਿਹਾ ਕੰਮ ਕਰੀ ਜਾਂਦੇ ਆ।
ਦੇਖਣ ਨੂੰ ਚੰਗੇ ਘਰਾਂ
ਹਾਂ, ਚੰਗੇ ਘਰਾਂ ਦੇ ਚੰਗੇ ਸਰ, ਸੀਸੀਟੀਵੀ ਫੁਟੇਜ ਦੇ ਵਿੱਚ ਆਏ
ਆਪ ਨੂੰ ਪਤਾ ਲੱਗ ਜਾਂਦਾ, ਦੇਖਣ ਨੂੰ ਨਸ਼ੇੜੀ ਜਿਹੇ।
ਨਹੀਂ ਸਰ, ਨਸ਼ੇੜੀਆਂ ਨੇ, ਜੇ ਨਸ਼ੇੜੀਆਂ ਸਰ ਦੇਖਣ ਦੇ ਵਿੱਚ ਲੱਗਦੇ ਹੁੰਦੇ, ਆਪਾਂ ਬਾਹਰ ਹੀ ਕੱਢ ਦਿੰਦੇ ਸੀ ਦੁਕਾਨ ਦੇ। ਨਹੀਂ, ਮਾਸਕ ਵੀ ਨਹੀਂ ਪਹਿਨੇ ਤੇ ਸ਼ਰੇਆਮ।
ਇਹ ਨੋਟ ਬਦਲਾਣ ਆਏ ਸੀ?
ਹਾਂਜੀ, ਨੋਟ ਬਦਲਾਣ ਆਏ ਸੀਗੇ ਸਰ ਇਹ।
ਪੁਰਾਣੇ ਨੋਟ ਲੈ ਕੇ ਆਏ ਸੀ?
ਹਾਂਜੀ, ਇਹ ਲੈ ਕੇ ਤਾਂ ਕੁਛ ਆਏ ਨਹੀਂ ਸੀਗੇ, ਪੁੱਛਿਆ ਸੀਗਾ ਬਸ ਇਹਨਾਂ ਨੇ। ਤੁਸੀਂ ਦੇਖੋ ਸ਼ਰੇਆਮ ਉਹ ਇੱਥੋਂ ਸੜਕ ਤੋਂ ਤਲਵਾਰ ਲੈ ਕੇ ਆ ਰਿਹਾ ਹੈ, ਇੱਥੋਂ ਲੈ ਕੇ ਆ ਰਿਹਾ, ਉੱਥੋਂ ਨਹੀਂ ਕੱਢੀ ਉਹਨੇ, ਸ਼ਰੇਆਮ ਸੜਕ ਤੋਂ ਤਲਵਾਰ ਲੈ ਕੇ ਅੰਦਰ ਆ ਗਿਆ ਸਿੱਧਾ ਹੀ। ਮੈਂ ਉਹਨੂੰ ਦੇਖ ਲਿਆ ਕੰਚ ਦੇ ਉਸ ਚੋਂ ਗਲਾਸ ਦੇ ਵਿੱਚੋਂ ਇੱਕ ਤਲਵਾਰ ਹੈ। ਮੈਂ ਫੋਨ ਮਾਰਨ ਲੱਗਾ, ਉਹਨੇ ਨਾਲ ਨਾਲ ਫੋਨ ਤੇ ਹੱਥ ਰੱਖਿਆ, ਤਲਵਾਰ ਮਾਰੀ ਉਹਨੇ ਮੇਰੇ। ਅੱਛਾ। ਉਦੋਂ ਮੈਂ ਬਚ ਗਿਆ ਸਰ, ਜੇ ਮੈਂ ਸਾਈਡ ਤੇ ਨਾ ਹੁੰਦਾ ਅੱਜ ਨੂੰ ਗਰਦਨ ਲਹਿ ਜਾਂਦੀ ਜੀ। ਉਹ ਪਈ ਹੈ ਤਲਵਾਰ ਇੱਥੇ ਕਿਲੇ ਕੋਲੇ ਸੁੱਟ ਗਿਆ ਉਹ ਤਲਵਾਰ।
ਇਹ ਕੱਲ ਨੂੰ ਫਿਰ
ਇਹ ਕੱਲ ਨੂੰ ਕੋਈ ਸੇਫ ਵੀ ਨਹੀਂ ਹੈਗੀ ਕੋਈ।
ਕੱਲ ਨੂੰ ਫੇਰ ਗੋਲੀ ਚਲਾ ਜਾਣਗੇ ਭਾਈ।
ਹਾਂ, ਉਹਦਾ ਕੱਲ ਨੂੰ ਗੋਲੀ ਮਾਰ ਦੇਣ।
ਜੇ ਬਾਜ਼ਾਰਾਂ ਦੇ ਵਿੱਚ ਇਹ ਹਾਲ ਰਹੂ, ਕੰਮ ਕਾਰ ਪਹਿਲਾਂ ਹੈ ਨਹੀਂ, ਕੀ ਕਰੂਗਾ ਦੁਕਾਨਦਾਰ? ਹਰ ਕੋਈ ਇਕੱਲਾ, ਮੈਂ ਵੀ ਇਕੱਲਾ, ਮੇਰੇ ਨਾਲ ਇਹਦੀ ਦੁਕਾਨ ਹੈ, ਮੈਂ ਵੀ ਦੁਕਾਨ ਬੰਦ ਕਰਤੀ, ਮੈਨੂੰ ਤਾਂ ਡਰ ਲੱਗਦਾ, ਮੈਂ ਘਰੇ ਜਾ ਰਿਹਾ।
ਕੋਈ ਨਹੀਂ ਹੈਗਾ।
ਕੋਈ ਗੱਲ ਨਹੀਂ ਬੱਬੂ ਦੁਕਾਨ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਕੁਰ ਗਰਗ ਹੈ ਜੀ। ਅਸੀਂ ਕਿਲਾ ਰੋਡ ਦੀ ਮਤਲਬ ਮਾਰਕੀਟ ਦੇ ਦੁਕਾਨਦਾਰ ਹਾਂ। ਅੱਜ ਸਾਡੇ ਨਾਲ ਦੀ ਤੋਂ ਗਲੀ ਦੇ ਵਿੱਚ ਇੱਕ ਅਗਰਵਾਲ ਮਨੀ ਐਕਸਚੇਂਜਰ ਕਰਕੇ ਨਾਮ ਦਾ ਇੱਕ ਦੁਕਾਨਦਾਰ ਹੈ, ਜਿਹਦੇ ਨਾਲ ਕਿ ਅੱਜ ਹਾਦਸਾ ਹੋਇਆ। ਦੋ ਲੜਕੇ ਐਕਟਿਵਾ ਸਕੂਟਰੀ ਦੇ ਉੱਤੇ ਆਉਂਦੇ ਆ, ਇੱਕ ਦੇ ਹੱਥ ਦੇ ਵਿੱਚ ਕਿਰਪਾਨ ਸੀ, ਇੱਕ ਉਹਦੀ ਦੁਕਾਨ ਦੇ ਵਿੱਚ ਜਾਂਦਾ ਔਰ ਦੂਸਰਾ ਬੰਦਾ ਨੂੰ ਇਸ਼ਾਰਾ ਕਰਕੇ ਬੁਲਾਉਂਦਾ। ਉਹ ਕਿਰਪਾਨ ਦੇ ਮਤਲਬ ਅਖਬਾਰ ਨਾਲ ਜਿਹੜੀ ਕਿਰਪਾਨ ਇਹ ਲੁਕੋਈ ਹੋਈ ਸੀ, ਅਖਬਾਰ ਲਾਹ ਕੇ ਇੱਕ ਦੁਕਾਨ ਦੇ ਅੰਦਰ ਜਾਂਦੇ ਆ, ਉਹਦੇ ਤੇ ਹਮਲਾ ਕਰਦੇ ਆ। ਉਹਦੇ ਤੇ ਹਮਲਾ ਕਰਕੇ ਉਹਦੇ ਤੋਂ 80,000 ਰੁਪਏ ਦੀ ਨਕਦੀ ਔਰ ਪਲੱਸ 20,000 ਰੁਪਏ ਦਾ ਸਮਾਨ ਉਹਦੇ ਤੋਂ ਲੈ ਕੇ ਜਾਂਦੇ ਆ। ਉਹਨੂੰ ਇਹ ਵੀ ਨਾਲ ਕਹਿ ਕੇ ਗਏ ਆ ਵੀ ਅਗਰ ਤੂੰ ਪੁਲਿਸ ਬੁਲਾਨਾ ਹੈ ਜਾਂ ਕੋਈ ਮੀਡੀਆ ਬੁਲਾਨਾ ਹੈ ਤਾਂ ਅਸੀਂ ਅਗਲੇ ਦਿਨ ਤੈਨੂੰ ਆ ਕੇ ਗੋਲੀ ਮਾਰ ਕੇ ਜਾਵਾਂਗੇ। ਦੇਖੋ, ਪੰਜਾਬ ਦਾ ਮਾਹੌਲ ਹੈ ਦਿਨੋਂ ਦਿਨ ਖਰਾਬ ਹੋ ਰਿਹਾ ਜਾ ਰਿਹਾ ਹੈ। ਮਤਲਬ ਦੁਕਾਨਦਾਰਾਂ ਦੇ ਵਿੱਚ ਡਰ ਦਾ ਇੰਨਾ ਕੁ ਮਾਹੌਲ ਹੈ। ਉਸ ਦੁਕਾਨਦਾਰ ਦਾ ਭਰਾ ਆ ਕੇ, ਛੋਟਾ ਭਰਾ ਆ ਕੇ ਕਹਿੰਦਾ, ਅਸੀਂ ਕੋਈ ਕੰਪਲੇਂਟ ਨਹੀਂ ਕਰਨੀ, ਮਤਲਬ ਅਸੀਂ ਕਿਸੇ ਮੀਡੀਆ ਨੂੰ ਬਾਈਟ ਨਹੀਂ ਦੇਣੀ, ਜੋ ਸਾਡੇ ਨਾਲ ਹੋ ਗਿਆ ਉਹ ਹੋ ਗਿਆ। ਮਤਲਬ ਇੰਨਾ ਕੁ ਡਰ ਦੁਕਾਨਦਾਰਾਂ ਦੇ ਵਿੱਚ ਹੈ। ਅਸੀਂ ਪੰਜਾਬ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਦੁਕਾਨਦਾਰਾਂ ਦੀ ਜਿਹੜੀ ਸੁਰੱਖਿਆ ਹੈ ਯਕੀਨੀ ਕੀਤੀ ਜਾਵੇ। ਅੱਜ ਉਹਦੇ ਨਾਲ ਹੋਇਆ, ਕੱਲ ਸਾਡੇ ਨਾਲ ਵੀ ਹੋ ਸਕਦਾ।
ਕੀ ਘਟਨਾ ਹੋਈ ਹੈਗੀ?
ਇਹ ਰਿਸ਼ਵਤ ਗਰਗ ਦੀ ਦੁਕਾਨ ਹੈਗੀ ਹੈ, ਮਨੀ ਐਕਸਚੇਂਜ ਦਾ ਕੰਮ ਕਰਦੇ ਆ। ਇੱਥੇ ਇਹ ਕੋਈ ਤਲਵਾਰ ਲੈ ਕੇ ਦੋ ਆਏ ਆ, ਨਸ਼ੇੜੀ ਟਾਈਪ ਦੇ ਹੈਗੇ ਆ ਉਹ, ਤੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਅਸੀਂ ਸਰਚ ਕਰ ਰਹੇ ਹਾਂ ਸਾਰਾ। ਕੋਈ ਗੱਲ ਨਹੀਂ, ਬਹੁਤ ਜਲਦੀ ਟਰੇਸ ਕਰ ਲਾਂਗੇ ਇਹਨੂੰ।
ਸਰ, ਕਿੰਨੀ ਕੁ ਦੀ ਲੁੱਟ ਹੋਈ ਹੈ? ਕੋਈ ਵੈਪਨ ਸੀ ਉਹਨਾਂ ਕੋਲੇ?
ਨਹੀਂ, ਵੈਪਨ ਇੱਕ ਤਲਵਾਰ ਹੀ ਸੀਗੀ, ਉਹ ਇੱਥੇ ਗਲੀ 'ਚ ਸੁੱਟ ਕੇ ਭੱਜ ਗਏ ਆ।
ਅੱਛਾ ਜੀ।
ਤੇ ਆਪਣਾ ਇਹ 60-70 ਹਜ਼ਾਰ ਰੁਪਏ ਦੀ ਦੱਸ ਰਿਹਾ।
ਸਰ, ਮਾਲਕ ਦੇ ਸੱਟਾਂ ਸੁੱਟਾਂ ਲੱਗੀਆਂ?
ਨਹੀਂ ਨਹੀਂ, ਕੋਈ ਸੱਟ ਵਗੈਰਾ ਨਹੀਂ ਹੈਗੀ।
ਤੇ ਸਕੂਟਰੀ ਸੀਸੀਟੀਵੀ ਚ ਆਇਆ, ਉਹ ਉੱਥੇ
ਉਹ ਅਸੀਂ ਵੇਖ ਰਹੇ ਹਾਂ, ਵੇਖ ਰਹੇ ਹਾਂ, ਸਾਰੀਆਂ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ।
Thank you.